ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਕਾਲੇ ਪਾਣੀਆਂ ਦਾ, ਜਿਹੜੀਆਂ ਜ਼ਹਿਰਾਂ ਪਾ ਕੇ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਪੰਜਾਬੀਆਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਆ। ਸਾਡੇ ਜਵਾਕਾਂ ਨੂੰ ਵੀ ਹੁਣ ਤਾਂ ਕੈਂਸਰ ਹੋਣ ਲੱਗ ਗਿਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਪੰਛੀਆਂ ਨੂੰ ਵੀ, ਜਾਨਵਰਾਂ ਨੂੰ ਵੀ। ਪਤਾ ਨਹੀਂ ਕਿਹੜੇ ਕਿਹੜੇ ਰੋਗ ਸਾਡੀ ਇਹ ਧਰਤੀ ਨੂੰ ਤੇ ਲੋਕਾਂ ਨੂੰ ਲੱਗ ਚੁੱਕੇ ਆ, ਉਹ ਪਾਣੀਆਂ ਦੀ ਬਦੌਲਤ। ਉਹਦੇ ਸਬੰਧ 'ਚ ਲਗਾਤਾਰ ਅਸੀਂ ਪੂਰੇ ਪੰਜਾਬ 'ਚ ਜਾ ਰਹੇ ਹਾਂ। 15 ਅਗਸਤ ਦਾ ਵੱਡਾ ਇਕੱਠ ਰੱਖਿਆ ਲੁਧਿਆਣੇ ਮਾਰਚ ਲਈ ਤੇ 15 ਸਤੰਬਰ ਤੱਕ ਜਿਹੜਾ ਉਹ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ ਆਪਾਂ ਟੀਚਾ ਮਿੱਥਿਆ, ਜੇ ਨਾ ਕੋਈ ਹੱਲ ਹੋਇਆ ਤਾਂ। ਸੋ ਉਹਦੇ ਸਬੰਧ 'ਚ ਕੱਲ੍ਹ ਨੂੰ 12 ਤਰੀਕ ਨੂੰ ਜ਼ਿਲ੍ਹਾ ਮਾਨਸਾ ਤੇ ਜ਼ਿਲ੍ਹਾ ਬਠਿੰਡੇ ਦੀਆਂ ਮੀਟਿੰਗਾਂ ਨੇ। ਜ਼ਿਲ੍ਹੇ ਬਠਿੰਡੇ ਦੀ ਮੀਟਿੰਗ ਦਾ ਸਮਾਂ 10 ਵਜੇ ਤੜਕੇ, ਗੁਰੂ ਘਰ ਆ, ਗੁਰੂ ਅਰਜਨ ਪਾਤਸ਼ਾਹ ਦਾ ਗੁਰੂ ਘਰ ਆ ਜਿਹੜਾ ਬਾਈਪਾਸ ਬਰਨਾਲੇ ਦੇ ਉੱਤੇ, ਜਦੋਂ ਆਪਾਂ ਗ੍ਰੀਨ ਪੈਲਸ ਨੂੰ ਮੁੜਦੇ ਹਾਂ, ਬਿਲਕੁਲ ਖੂੰਜੇ ਤੇ ਗੁਰੂ ਘਰ ਬਣਿਆ ਹੋਇਆ, ਉੱਥੇ 10 ਵਜੇ ਸਮਾਂ ਰਹੂਗਾ। 1 ਵਜੇ ਬੁਢਲਾਡੇ ਰੇਲਵੇ ਸਟੇਸ਼ਨ ਦੇ ਕੋਲ ਜਿਹੜਾ ਗੁਰੂ ਘਰ ਹੈ, ਜਿਹਨੂੰ ਬਾਹਰਾ ਗੁਰੂ ਘਰ ਕਿਹਾ ਜਾਂਦਾ, 12 ਪਿੰਡਾਂ ਦਾ, 1 ਵਜੇ ਸਮਾਂ ਜ਼ਿਲ੍ਹਾ ਮਾਨਸਾ ਦਾ ਆਪਾਂ ਮੀਟਿੰਗ ਬੁਢਲਾਡੇ ਰੱਖੀ ਆ। ਸੋ ਮੈਂ ਅਪੀਲ ਕਰਦਾ ਕਿ ਮਾਨਸਾ, ਬਠਿੰਡੇ ਵਾਲੇ ਜਾਂ ਹੋਰ ਜਿੱਥੋਂ ਵੀ ਤੁਸੀਂ ਆ ਸਕਦੇ ਹੋ, ਵੱਧ ਤੋਂ ਵੱਧ ਉੱਥੇ ਪਹੁੰਚਿਓ। ਇਸ ਤੋਂ ਇਲਾਵਾ ਅਸੀਂ ਹੋਰ ਜ਼ਿਲ੍ਹਿਆਂ 'ਚ ਵੀ ਆਉਣਾ, ਅਸੀਂ ਪਹਿਲਾਂ ਸੁਨੇਹਾ ਕੋਈ ਸੋਸ਼ਲ ਮੀਡੀਆ ਤੇ ਪਾ ਦਿਆ ਕਰਾਂਗੇ। ਜਿਹੜੇ ਸੱਜਣ ਭਰਾ ਜੁੜਨਾ ਚਾਹੁੰਦੇ ਆ ਇਸ ਮੋਰਚੇ ਦੇ ਨਾਲ, ਉਹ ਥੱਲੇ ਆਪਣੀ ਟਿੱਪਣੀ ਕਰਕੇ ਉਹ 'ਚ ਆਪਣਾ ਨੰਬਰ ਵੀ ਤੁਸੀਂ ਲਿਖ ਸਕਦੇ ਹੋ, ਤਾਂ ਕਿ ਅਸੀਂ ਤੁਹਾਡੇ ਨਾਲ ਤੁਹਾਡੇ ਜ਼ਿਲ੍ਹੇ 'ਚ ਆਉਣ ਵੇਲੇ ਆਪਣਾ ਪਿੰਡ, ਆਪਣਾ ਨਾਂ, ਆਪਣਾ ਨੰਬਰ, ਆਪਣੇ ਜ਼ਿਲ੍ਹੇ ਦਾ ਨਾਂ, ਤਾਂ ਕਿ ਅਸੀਂ ਤੁਹਾਡੇ ਜ਼ਿਲ੍ਹੇ 'ਚ ਆਉਣ ਵੇਲੇ ਤੁਹਾਡੇ ਨਾਲ ਸੰਪਰਕ ਕਰ ਸਕੀਏ। ਸੋ ਆਓ ਪੰਜਾਬੀਓ, ਇਸ ਅੱਤਵਾਦ ਤੋਂ ਛੁਟਕਾਰਾ ਪਾਉਣ ਲਈ ਜਿਹੜਾ ਇਹ ਆਪਾਂ ਕਹਿੰਦੇ ਆ ਜ਼ਹਿਰਾਂ ਦੇ ਦਰਿਆ ਵਗ ਰਹੇ ਨੇ, ਨਸ਼ੇ ਦਾ ਚਿੱਟੇ ਨਾਲ ਤਾਂ ਕੋਈ ਛੱਡ ਜੂਗਾ, ਬਚ ਜੂਗਾ। ਚਿੱਟਾ ਤਾਂ ਮੰਨ ਲਓ ਕਿਸੇ ਬੰਦੇ ਦੀ ਗਲਤੀ ਹੁੰਦੀ, ਉਹ ਪੀਣ ਲੱਗ ਗਿਆ। ਇਹ ਤਾਂ ਸਾਡੀ ਗਲਤੀ ਵੀ ਕੋਈ ਨਹੀਂ, ਪੰਜਾਬੀਆਂ ਦੀ ਗਲਤੀ ਵੀ ਕੋਈ ਨਹੀਂ। ਇਹ ਜਿਹੜੀਆਂ ਡਾਈਂਗ ਫੈਕਟਰੀਆਂ ਸਾਡੇ ਸਿਰ ਮੜ੍ਹੀਆਂ ਗਈਆਂ, ਥੋਪੀਆਂ ਗਈਆਂ, ਲਿਆ ਕੇ ਦੱਖਣ ਦੇ ਵਿੱਚ, ਉੱਥੇ ਪਾਬੰਦੀ ਹੋਣ ਦੇ ਬਾਵਜੂਦ ਇੱਥੇ ਲਿਆ ਕੇ ਲਾਤੀਆਂ, ਤੇ ਉਹ ਪਤਾ ਨਹੀਂ ਕਿਹੜੇ ਕਿਹੜੇ ਯੂਰੇਨੀਅਮ, ਕੈਮੀਕਲ, ਕਿਹੜੀਆਂ ਕਿਹੜੀਆਂ ਧਾਤਾਂ ਜ਼ਹਿਰੀਲੀਆਂ ਜਿਹੜੀਆਂ ਉਹ ਪਾਣੀ 'ਚ ਪਾ ਕੇ ਮੱਛੀਆਂ ਨੂੰ ਵੀ ਕੈਂਸਰ ਹੋ ਗਿਆ, ਹਰੀਕੇ ਪੱਤਣ ਵਾਲੀਆਂ। ਸੋ ਆਓ ਯਾਰ, ਮਸਲਾ ਪਾਣੀ ਦਾ ਹੈ ਤੇ ਪਾਣੀ ਨਾਲ ਹਰ ਇਨਸਾਨ ਜੁੜਿਆ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ ਹਿੰਦੂ ਹੈ, ਸਿੱਖ ਹੈ ਜਾਂ ਮੁਸਲਮਾਨ ਹੈ। ਸੋ ਆਓ ਮੇਰਾ ਵੀਰ, ਜੇ ਆਪਾਂ ਇਹ ਜ਼ਹਿਰ ਜਿਹੜਾ ਪਿਛਲੇ 40 ਸਾਲ ਤੋਂ ਬੁੱਢੇ ਦਰਿਆ ਰਾਹੀਂ ਨਹੀਂ, ਉਧਰ ਦੂਜੇ ਪਾਸੇ ਬਿਆਸ ਦੇ ਦਰਿਆ ਦੇ ਵਿੱਚ ਵੀ ਪੈਂਦਾ ਹੈ। ਇਹ ਜਿਹੜੇ ਬੋਰ ਕਰਕੇ ਫੈਕਟਰੀਆਂ ਵਾਲੇ ਧਰਤੀ ਹੇਠਾਂ ਵੀ ਪਾਈ ਜਾਂਦੇ ਆ। ਸਾਡਾ ਥੱਲੋਂ ਪੱਤਣ ਵੀ ਸਾਰਾ ਜ਼ਹਿਰੀਲਾ ਕਰਤਾ ਧਰਤੀ ਦੇ ਉਹਨਾਂ ਨੇ। ਸੋ ਆਓ ਆਪਾਂ ਆ ਜਾ ਕੇ ਦੇਖ ਲਓ, ਗੇੜਾ ਮਾਰ ਲਓ ਹਸਪਤਾਲਾਂ ਦੇ ਵਿੱਚ, ਰੋਜ਼ ਦੀਆਂ ਰਿਪੋਰਟਾਂ ਆ ਰਹੀਆਂ ਨੇ।
ਅੱਜ ਦੀ ਮੈਂ ਰਿਪੋਰਟ ਤਾਜ਼ਾ ਪੜ੍ਹ ਰਿਹਾ ਸੀਗਾ, ਏਡਜ਼ ਦੇ ਨਾਲ ਸਕੂਲਾਂ ਦੇ ਜਵਾਕਾਂ ਨੂੰ ਏਡਜ਼ ਹੋ ਰਿਹਾ ਵੱਡੀ ਗਿਣਤੀ 'ਚ। ਜਿਹੜੇ ਪੰਜਵੀਂ, ਸੱਤਵੀਂ, ਅੱਠਵੀਂ, 10ਵੀਂ 'ਚ ਪੜ੍ਹਦੇ ਜਵਾਕ ਆ, ਉਹ ਚਿੱਟੇ ਨਾਲ ਵੀ ਆ। ਜਿੱਥੇ ਚਿੱਟੇ ਦਾ ਟੀਕਾ ਆਪਾਂ ਇੱਕ ਦੂਜੇ ਲਾਈ ਜਾਂਦੇ ਆ, ਉਹ ਕੱਢ ਕੇ ਉਹੀ ਸੂਈ ਲਾ ਲੈਂਦੇ ਆ, ਨਸ਼ਿਆਂ ਕਰਕੇ ਵੀ ਆ। ਤੇ ਆਹ ਜਿਹੜੀ ਜ਼ਹਿਰ ਲੁਕਵੇਂ ਰੂਪ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ 40 ਸਾਲ ਤੋਂ ਪੰਜਾਬੀਆਂ ਦੀਆਂ ਨਸਾਂ ਦੇ ਵਿੱਚ, ਪੰਜਾਬੀਆਂ ਦੀ ਨਾੜਾਂ ਦੇ ਵਿੱਚ ਆ ਜ਼ਹਿਰ ਜਿਹੜੀ ਭਰਤੀ ਆ, ਦਰਿਆਵਾਂ 'ਚ ਜ਼ਹਿਰਾਂ ਪਾ ਕੇ ਤੇ ਧਰਤੀ ਹੇਠਾਂ ਜ਼ਹਿਰਾਂ ਪਾ ਕੇ ਫੈਕਟਰੀਆਂ ਨੇ। ਸੋ ਆਓ, ਜੇ ਆਪਾਂ ਅੱਜ ਨਾ ਉੱਠੇ ਤਾਂ ਤੁਹਾਡੇ ਆਉਣ ਵਾਲੇ ਸਮੇਂ 'ਚ ਮੇਰੀ ਗੱਲ ਯਾਦ ਰੱਖਿਓ, ਮੈਂ ਨਹੀਂ ਕਹਿੰਦਾ, ਇਹ ਏਮਜ ਵਰਗਿਆਂ ਦੇ ਜਿਹੜੀਆਂ ਰਿਪੋਰਟਾਂ ਕਹਿੰਦੀਆਂ ਨੇ, ਹੋਰ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਦੀਆਂ ਰਿਪੋਰਟਾਂ ਕਹਿੰਦੀਆਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਬੱਚਾ ਹੀ ਪੈਦਾ ਹੋਣੋਂ ਹਟ ਜਾਣੇ ਆ, ਬੱਚੇ ਪੈਦਾ ਹੋਣੋਂ ਹਟ ਜਾਣੇ ਆ। ਸੋ ਆਓ ਮੇਰਾ ਵੀਰ, ਕੱਲ੍ਹ ਨੂੰ 12 ਤਰੀਕ ਆ ਮੀਟਿੰਗਾਂ, ਫਿਰ ਉਦੋਂ ਅੱਗੇ ਸੰਗਰੂਰ, ਪਟਿਆਲਾ, ਰੋਪੜ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਸਾਰੇ ਜ਼ਿਲ੍ਹਿਆਂ 'ਚ ਅਸੀਂ ਜਾਣਾ। ਉਦੋਂ ਪਹਿਲਾਂ ਪਹਿਲਾਂ 15 ਅਗਸਤ ਤੋਂ ਸਮੁੱਚੀ ਸਾਡੀ ਟੀਮ, ਕਾਲੇ ਪਾਣੀ ਦਾ ਜਿਹੜਾ ਮੋਰਚਾ ਦੀ ਟੀਮ ਹੈ, ਸਮੁੱਚੀ ਟੀਮ ਸਾਡੀ ਪਹੁੰਚ ਰਹੀ ਆ। ਸੋ ਆਓ ਯਾਰਾ, ਆਪਣਾ ਫਰਜ਼ ਸਮਝ ਕੇ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਜਵਾਕਾਂ ਨੂੰ ਬਚਾਉਣ ਲਈ ਆਪਾਂ ਇਸ ਜ਼ਹਿਰਾਂ ਦੇ ਖਿਲਾਫ ਜਿਹੜਾ ਮੋਰਚਾ ਲੱਗਿਆ, ਇਹਦੇ ਲਈ ਆਪਾਂ ਇਕਜੁੱਟ ਹੋ ਕੇ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।